ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Robert t Kiyosaki ਦੁਆਰਾ ਲਿਖੀ ਕਿਤਾਬ rich dad poor dad. ਕਈ ਨਿਯੋਕਤਾ ਇਹ ਅਨੁਭਵ ਕਰਦੇ ਹਨ ਕਿ ਜੇਕਰ ਵਰਕਰ ਆਪਣੇ ਕੰਮ ਨਾਲ ਹੀ ਕੰਮ ਰੱਖਣ ਤਾਂ ਇਹ ਉਹਨਾਂ ਦੇ ਬਿਜ਼ਨਸ ਦੇ ਲਈ ਮਾੜਾ ਹੁੰਦਾ ਹੈ। ਮੈਨੂੰ ਵਿਸ਼ਵਾਸ ਹੈ ਕਿ ਇਹੋ ਜਿਹੇ ਕੁਝ ਲੋਕਾਂ ਨਾਲ ਹੀ ਹੋ ਸਕਦਾ ਸੀ, ਪਰ ਮੇਰੇ ਨਾਲ ਇਸ ਤਰ੍ਹਾਂ ਵੀ ਨਹੀਂ ਸੀ। ਇੱਕ ਵਾਰ ਜਦੋਂ ਮੈਂ ਆਪਣੇ ਕੰਮ ਨਾਲ ਕੰਮ ਰੱਖਣ ਦਾ ਨਿਸ਼ਚਾ ਕਰ ਲਿਆ ਅਤੇ ਆਪਣੀ ਸੰਪਤੀ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਮੈਂ ਇੱਕ ਚੰਗਾ ਵਰਕਰ ਬਣ ਗਿਆ। ਮੇਰੇ ਕੋਲ ਇੱਕ ਮੰਤਵ ਸੀ, ਮਕਸਦ ਸੀ। ਮੈਂ ਸਵੇਰੇ ਛੇਤੀ ਆ ਜਾਂਦਾ ਅਤੇ ਮਿਹਨਤ ਨਾਲ ਕੰਮ ਕਰਦਾ ਅਤੇ ਇਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਕਮਾਉਂਦਾ ਤਾਂ ਕਿ ਮੈਂ ਉਸ ਨੂੰ ਰੀਅਲ ਅਸਟੇਟ ਵਿੱਚ ਨਿਵੇਸ਼ ਕਰ ਸਕਾਂ। ਹਵਾਈ ਵਿੱਚ ਉਸ ਸਮੇਂ ਕੀਮਤਾਂ ਤੇਜ਼ੀ ਨਾਲ ਵਧ ਰਹੀਆਂ ਸਨ ਅਤੇ ਉੱਥੇ ਕਿਸਮਤ ਚਮਕਾਈ ਜਾ ਸਕਦੀ ਸੀ। ਜਿਵੇਂ-ਜਿਵੇਂ ਮੈਨੂੰ ਇਹ ਹੋਰ ਜ਼ਿਆਦਾ ਮਹਿਸੂਸ ਹੁੰਦਾ ਗਿਆ ਕਿ ਉੱਥੇ ਨਿਵੇਸ਼ ਦੀਆਂ ਸੰਭਾਵਨਾਵਾਂ ਹਨ, ਉਤਨੀ ਹੀ ਜ਼ਿਆਦਾ ਜ਼ੀਰੋਕਸ ਮਸ਼ੀਨਾਂ ਮੈਂ ਵੇਚੀਆਂ। ਮੈਂ ਜਿਤਨੀ ਜ਼ਿਆਦਾ ਮਸ਼ੀਨਾਂ ਵੇਚੀਆਂ, ਮੈਨੂੰ ਉਤਨਾ ਹੀ ਜ਼ਿਆਦਾ ਪੈਸਾ ਮਿਲਿਆ ਅਤੇ ਹਾਂ, ਮੇਰੀ ਤਨਖਾਹ ਦੇ ਚੌਂਕ ਤੋਂ ਉਤਨੀ ਹੀ ਜ਼ਿਆਦਾ ਕਟੌਤੀਆਂ ਵੀ ਹੋਈਆਂ। ਮੇਰੀ ਤਨਖਾਹ ਦੇ ਚੈੱਕ ਤੋਂ ਉਤਨੀ ਹੀ ਜ਼ਿਆਦਾ ਕਟੌਤੀਆਂ ਵੀ ਹੋਈਆਂ। ਇਹ ਪ੍ਰੇਰਨਾਦਾਇਕ ਸੀ। ਮੈਂ ਵਰਕਰ ਹੋਣ ਦੇ ਜਾਲ ਵਿੱਚੋਂ ਬਾਹਰ ਨਿਕਲਣਾ ਚਾਹੁੰਦਾ ਸੀ ਅਤੇ ਇਸ ਲਈ ਮੈਂ ਘੱਟ ਮਿਹਨਤ ਦੀ ਬਜਾਏ ਜ਼ਿਆਦਾ ਕਰੜੀ ਮਿਹਨਤ ਕਰਦਾ ਸੀ। 1978 ਤੱਕ ਮੈਂ ਸੇਲਜ਼ 'ਚ ਚੋਟੀ ਦੇ ਪੰਜ ਵਿਅਕਤੀਆਂ ਵਿੱਚੋਂ ਇੱਕ ਸੀ, ਆਮ ਕਰਕੇ ਨੰਬਰ 1। ਮੈਂ ਚੂਹਾ ਦੌੜ 'ਚੋਂ ਬਹੁਤ ਹੀ ਛੇਤੀ ਨਾਲ ਬਾਹਰ ਨਿਕਲਣ ਲਈ ਬੇਤਾਬ ਸੀ। 3 ਸਾਲ ਤੋਂ ਵੀ ਘੱਟ ਸਮੇਂ ਅੰਦਰ ਮੈਂ ਜ਼ੀਰੋਕਸ ਦੀ ਤੁਲਨਾ 'ਚ ਆਪਣੇ ਛੋਟੇ ਜਿਹੇ ਕਾਰਪੋਰੇਸ਼ਨ ਤੋਂ ਕਿਤੇ ਜ਼ਿਆਦਾ ਕਮਾ ਰਿਹਾ ਸੀ, ਜਦੋਂ ਕਿ ਮੇਰਾ ਕਾਰਪੋਰੇਸ਼ਨ ਰੀਅਲ ਅਸਟੇਟ 'ਚ ਨਿਵੇਸ਼ ਕਰਨ ਵਾਲੀ ਕੰਪਨੀ ਸੀ ਤੇ ਉਹ ਪੈਸਾ ਜਿਹੜਾ ਮੈਂ ਆਪਣੇ ਕਾਰਪੋਰੇਸ਼ਨ 'ਚ ਆਪਣੀ ਸੰਪਤੀ ਵਾਲੇ ਕਾਲਮ ਵਿੱਚ ਬਣਾ ਰਿਹਾ ਸੀ, ਉਹ ਪੈਸਾ ਮੇਰੇ ਲਈ ਕੰਮ ਕਰ ਰਿਹਾ ਸੀ। ਮੈਨੂੰ ਕਾਪੀਅਰ ਵੇਚਣ ਲਈ ਦਰਵਾਜ਼ੇ ਖਟਖਟਾਉਣ ਦੀ ਲੋੜ ਨਹੀਂ ਸੀ। ਅਮੀਰ ਡੈਡੀ ਦੀ ਸਲਾਹ 'ਚ ਮੈਨੂੰ ਜ਼ਿਆਦਾ ਸਮਝਦਾਰੀ ਦਿਖ ਰਹੀ ਸੀ। ਛੇਤੀ ਹੀ ਮੇਰੀ ਪ੍ਰਾਪਰਟੀ 'ਚ ਆਉਣ ਵਾਲਾ ਕੈਸ਼ ਫਲੋ ਇਤਨਾ ਜ਼ਿਆਦਾ ਹੋ ਗਿਆ ਕਿ ਮੇਰੀ ਕੰਪਨੀ ਨੇ ਮੇਰੇ ਲਈ ਪਹਿਲੀ ਕਾਰ ਖਰੀਦ ਦਿੱਤੀ। ਜ਼ੀਰੋਕਸ ਦੇ ਲੋਕਾਂ ਨੂੰ ਲੱਗਿਆ ਕਿ ਮੈਂ ਆਪਣੇ ਕਮਿਸ਼ਨ ਵੇਚ ਰਿਹਾ ਹਾਂ, ਪਰ ਮੈਂ ਇਸ ਤਰ੍ਹਾਂ ਨਹੀਂ ਕਰ ਰਿਹਾ ਸੀ। ਮੈਂ ਆਪਣੇ ਕਮਿਸ਼ਨ ਨੂੰ ਸੰਪਤੀ ਵਾਲੇ ਕਾਲਮ ਵਿੱਚ ਨਿਵੇਸ਼ ਕਰ ਰਿਹਾ ਸੀ। ਮੇਰਾ ਪੈਸਾ ਹੋਰ ਜ਼ਿਆਦਾ ਪੈਸਾ ਕਮਾਉਣ ਲਈ ਕਰੜੀ ਮਿਹਨਤ ਕਰ ਰਿਹਾ ਸੀ। ਮੇਰੀ ਸੰਪਤੀ ਵਾਲੇ ਕਾਲਮ ਦਾ ਹਰ ਡਾਲਰ ਇੱਕ ਵਧੀਆ ਵਰਕਰ ਸੀ, ਜਿਸ ਦੀ ਕਰੜੀ ਮਿਹਨਤ ਦੇ ਕਾਰਨ ਹੋਰ ਜ਼ਿਆਦਾ ਵਰਕਰ ਤਿਆਰ ਹੁੰਦੇ ਸਨ ਅਤੇ ਉਹ ਸਾਰੇ ਮਿਲ ਕੇ ਆਪਣੇ ਬੌਸ ਨੂੰ ਇੱਕ ਨਵੀਂ ਕਾਰ ਤੋਹਫ਼ੇ ਦੇ ਤੌਰ ਉੱਤੇ ਦੇ ਰਹੇ ਸਨ, ਤੇ ਉਹ ਵੀ ਟੈਕਸ ਚੁਕਾਉਣ ਤੋਂ ਪਹਿਲਾਂ।
ਮੈਂ ਜ਼ੀਰੋਕਸ ਦੇ ਵਾਸਤੇ ਕਰੜੀ ਮਿਹਨਤ ਕਰਨਾ ਚਾਲੂ ਕਰ ਦਿੱਤਾ। ਮੇਰੀ ਯੋਜਨਾ ਠੀਕ ਤਰ੍ਹਾਂ ਚੱਲ ਰਹੀ ਸੀ ਤੇ ਮੇਰੀ ਕਾਰ ਇਸ ਦਾ ਇੱਕ ਜਿਉਂਦਾ ਜਾਗਦਾ ਸਬੂਤ ਸੀ। ਆਪਣੇ ਅਮੀਰ ਡੈਡੀ ਤੋਂ ਸਿੱਖੇ ਗਏ ਸਬਕ ਦੇ ਕਾਰਨ ਮੈਂ ਉਸ ਚੂਹਾ ਦੌੜ ਦੀ ਮਿੱਥ ਤੋਂ ਬਾਹਰ ਨਿਕਲਣ ਵਿੱਚ ਸਫਲ ਹੋ ਸਕਿਆ ਸੀ ਤੇ ਘੱਟ ਉਮਰ 'ਚ ਹੀ ਇੱਕ ਨਿਯੋਕਤਾ ਬਣ ਗਿਆ। ਇਹ ਪੈਸਿਆਂ ਦੀ ਸਮਝ ਕਾਰਨ ਹੀ ਸੰਭਵ ਹੋਇਆ ਸੀ। ਇਸ ਵਿੱਤੀ ਗਿਆਨ ਦੇ ਬਗੈਰ, ਜਿਸ ਨੂੰ ਮੈਂ ਫਾਈਨੈਂਸ਼ੀਅਲ IQ ਕਹਾਂਗਾ, ਆਰਥਿਕ ਸੁਤੰਤਰਤਾ ਦੀ ਮੇਰੀ ਰਾਹ 'ਚ ਬਹੁਤ ਜ਼ਿਆਦਾ ਮੁਸ਼ਕਲਾਈਆਂ ਹੁੰਦੀਆਂ। ਹੁਣ ਮੈਂ ਫਾਈਨੈਂਸ਼ੀਅਲ ਸੈਮੀਨਾਰਾਂ ਵਿੱਚ ਦੂਜਿਆਂ ਨੂੰ ਇਸ ਆਸ ਨਾਲ ਸਿਖਾਉਂਦਾ ਹਾਂ ਤਾਂ ਕਿ ਮੈਂ ਉਹਨਾਂ ਦੇ ਨਾਲ ਆਪਣਾ ਗਿਆਨ ਵੰਡਾ ਸਕਾਂ। ਜਦੋਂ ਵੀ ਮੈਂ ਲੈਕਚਰ ਦਿੰਦਾ ਹਾਂ ਤਾਂ ਮੈਂ ਲੋਕਾਂ ਨੂੰ ਇਹ ਯਾਦ ਦਿਲਾਉਂਦਾ ਹਾਂ ਕਿ ਫਾਈਨੈਂਸ਼ੀਅਲ IQ ਮਾਹਰਤਾ ਦੇ ਚਾਰ ਵੱਡੇ ਖੇਤਰਾਂ 'ਚ ਆਉਣ ਵਾਲੇ ਗਿਆਨ ਤੋਂ ਬਣਦਾ ਹੈ। ਨੰਬਰ 1, ਅਕਾਊਂਟਿੰਗ, ਜਿਸ ਨੂੰ ਮੈਂ ਫਾਈਨੈਂਸ਼ੀਅਲ ਸਾਖਰਤਾ ਕਹਿੰਦਾ ਹਾਂ। ਜੇਕਰ ਤੁਸੀਂ ਸਾਮਰਾਜ ਬਣਾਉਣਾ ਚਾਹੁੰਦੇ ਹੋ ਤਾਂ ਇਹ ਬਹੁਤ ਮਹੱਤਵਪੂਰਨ ਨਿਪੁੰਨਤਾ ਹੈ। ਤੁਸੀਂ ਜਿਤਨੇ ਜ਼ਿਆਦਾ ਧਨ ਦੇ ਲਈ ਜ਼ਿੰਮੇਵਾਰ ਹੋਵੋਗੇ, ਉਤਨੀ ਹੀ ਜ਼ਿਆਦਾ ਸੂਖਮਤਾ ਦੀ ਲੋੜ ਹੋਵੇਗੀ, ਨਹੀਂ ਤਾਂ ਤੁਹਾਡਾ ਸਾਮਰਾਜ ਤਾਸ਼ ਦੇ ਪੱਤਿਆਂ ਦੇ ਮਹਿਲ ਵਾਂਗ ਢਹਿ ਜਾਵੇਗਾ। ਇਹ ਖੱਬੇ ਦਿਮਾਗ ਦਾ ਪਹਿਲੂ ਹੈ ਜਿਸ 'ਚ ਤਫਸੀਲ ਜਾਂ ਸੂਖਮਤਾ ਲੋੜੀਂਦੀ ਹੈ। ਫਾਈਨੈਂਸ਼ੀਅਲ ਸਾਖਰਤਾ ਉਹ ਯੋਗਤਾ ਹੈ ਜਿਸ ਦੇ ਸਹਾਰੇ ਫਾਈਨੈਂਸ਼ੀਅਲ ਸਟੇਟਮੈਂਟਸ ਨੂੰ ਪੜ੍ਹਿਆ ਅਤੇ ਸਮਝਿਆ ਜਾ ਸਕਦਾ ਹੈ। ਇਸ ਯੋਗਤਾ ਨਾਲ ਤੁਸੀਂ ਕਿਸੇ ਵੀ ਕਾਰੋਬਾਰ ਦੀਆਂ ਕਮਜ਼ੋਰੀਆਂ ਤੇ ਮਜ਼ਬੂਤੀਆਂ ਨੂੰ ਪਹਿਚਾਣ ਸਕਦੇ ਹੋ। ਨੰਬਰ 2 ਹੈ ਨਿਵੇਸ਼, ਜਿਸ ਨੂੰ ਮੈਂ ਪੈਸੇ ਤੋਂ ਪੈਸਾ ਬਣਾਉਣ ਦਾ ਵਿਗਿਆਨ ਕਹਿੰਦਾ ਹਾਂ। ਇਸ 'ਚ ਤਕਨੀਕਾਂ, ਰਣਨੀਤੀਆਂ ਅਤੇ ਫਾਰਮੂਲਿਆਂ ਦੀ ਲੋੜ ਹੁੰਦੀ ਹੈ। ਇਹ ਦਿਮਾਗ ਦਾ ਸੱਜਾ ਪਹਿਲੂ ਹੈ, ਯਾਨੀ ਰਚਨਾਤਮਕ ਪਹਿਲੂ। ਨੰਬਰ 3 ਹੈ ਬਾਜ਼ਾਰ ਦੀ ਸਮਝ। ਮੰਗ ਤੇ ਪੂਰਤੀ ਦਾ ਵਿਗਿਆਨ। ਬਾਜ਼ਾਰ ਦੇ ਤਕਨੀਕੀ ਪਹਿਲੂਆਂ ਨੂੰ ਜਾਣਨ ਦੀ ਲੋੜ ਹੈ, ਜਿਹੜੀਆਂ ਕਿ ਭਾਵਨਾਵਾਂ ਰਾਹੀਂ ਸੰਚਾਲਿਤ ਹੁੰਦੇ ਹਨ। 1996 'ਚ ਕ੍ਰਿਸਮਸ ਦੌਰਾਨ ਟਿਕਲ ਮੀ ਐਲਮੋ ਡੋਲ ਦਾ ਪ੍ਰਕਰਨ ਵੀ ਤਕਨੀਕੀ ਜਾਂ ਭਾਵਨਾਵਾਂ ਰਾਹੀਂ ਸੰਚਾਲਿਤ ਬਾਜ਼ਾਰ ਦਾ ਉਦਾਹਰਨ ਹੈ। ਬਾਜ਼ਾਰ ਦਾ ਦੂਜਾ ਤੱਤ ਨਿਵੇਸ਼ ਦੀ ਬੁਨਿਆਦੀ ਜਾਂ ਆਰਥਿਕ ਸਮਝ ਹੈ। ਕੀ ਕਿਸੇ ਨਿਵੇਸ਼ 'ਚ ਸਮਝਦਾਰੀ ਹੈ ਜਾਂ ਵਰਤਮਾਨ ਬਾਜ਼ਾਰ ਦੀਆਂ ਪ੍ਰਸਥਿਤੀਆਂ ਦੇ ਹਿਸਾਬ ਨਾਲ ਇਹੋ ਜਿਹਾ ਕਰਨਾ ਨਾਸਮਝੀ ਹੈ। ਕਈ ਲੋਕ ਸੋਚਦੇ ਹਨ ਕਿ ਬਾਜ਼ਾਰ ਨੂੰ ਸਮਝਣਾ ਜਾਂ ਨਿਵੇਸ਼ ਦੀਆਂ ਧਾਰਨਾਵਾਂ ਬੱਚਿਆਂ ਨੂੰ ਸਮਝ 'ਚ ਨਹੀਂ ਆਉਣਗੀਆਂ, ਕਿਉਂਕਿ ਇਹ ਜਟਿਲ ਹੁੰਦੀਆਂ ਹਨ। ਉਹ ਇਹ ਨਹੀਂ ਦੇਖ ਪਾਉਂਦੇ ਕਿ ਬੱਚੇ ਇਹਨਾਂ ਵਿਸ਼ਿਆਂ ਨੂੰ ਅਨੁਭੂਤੀ ਨਾਲ ਸਮਝ ਲੈਂਦੇ ਹਨ। ਜੋ ਲੋਕ ਐਲਮੋ ਡੋਲਸ ਨਾਲ ਜਾਣੂ ਨਹੀਂ ਹਨ, ਉਹਨਾਂ ਵਾਸਤੇ ਇਹ ਇੱਕ ਸੀਸਮ ਸਟਰੀਟ ਕਰੈਕਟਰ ਸੀ, ਜਿਸ ਨੂੰ ਕ੍ਰਿਸਮਸ ਦੇ ਪਹਿਲਾਂ ਬੱਚਿਆਂ 'ਚ ਬਹੁਤ ਪ੍ਰਚਾਰਿਆ ਗਿਆ ਸੀ। ਤਕਰੀਬਨ ਸਾਰੇ ਬੱਚੇ ਇਸ ਨੂੰ ਖਰੀਦਣਾ ਚਾਹੁੰਦੇ ਸਨ ਤੇ ਆਪਣੀ ਕ੍ਰਿਸਮਸ ਦੀ ਲਿਸਟ ਵਿੱਚ ਉਹਨਾਂ ਨੇ ਇਸ ਨੂੰ ਸਾਰਿਆਂ ਤੋਂ ਉੱਤੇ ਰੱਖਿਆ ਹੋਇਆ ਸੀ।
ਪਰ ਕ੍ਰਿਸਮਸ ਦੇ ਲਈ ਇਸ ਦੀ ਮਸ਼ਹੂਰੀ ਕਰਨ ਤੋਂ ਬਾਅਦ ਜਦੋਂ ਇਹ ਬਾਜ਼ਾਰ ਤੋਂ ਗਾਇਬ ਹੋ ਗਈ, ਤਾਂ ਕਈ ਲੋਕ ਇਹ ਸੋਚਣ ਲੱਗੇ ਕਿ ਕਿਤੇ ਕੰਪਨੀ ਨੇ ਜਾਣਬੁੱਝ ਕੇ ਤਾਂ ਇਸ ਨੂੰ ਬਾਜ਼ਾਰ ਤੋਂ ਗਾਇਬ ਤਾਂ ਨਹੀਂ ਕਰ ਦਿੱਤਾ। ਇਸ ਦੀ ਮੰਗ ਬੜੀ ਜ਼ਿਆਦਾ ਸੀ ਤੇ ਪੂਰਤੀ ਬਹੁਤ ਘੱਟ। ਇਸ ਕਾਰਨ ਬਾਜ਼ਾਰ ਵਿੱਚ ਭਗਦੜ ਅਤੇ ਹੜਬੜੀ ਦਾ ਮਾਹੌਲ ਬਣ ਗਿਆ। ਸਟੋਰ 'ਚ ਜਦੋਂ ਖਰੀਦਣ ਵਾਸਤੇ ਕੋਈ ਡੋਲ ਨਹੀਂ ਬਚੀ, ਤਾਂ ਦੁਕਾਨਦਾਰਾਂ ਤੇ ਦੂਜੇ ਖਿਡੌਣੇ ਬਣਾਉਣ ਵਾਲਿਆਂ ਨੇ ਇਸ 'ਚ ਮੁਨਾਫ਼ਾ ਕਮਾਉਣ ਦਾ ਅਵਸਰ ਦੇਖਿਆ। ਜਿਨ੍ਹਾਂ ਨੂੰ ਇਹ ਡੋਲ ਨਹੀਂ ਸੀ ਮਿਲ ਪਾਈ, ਉਹ ਅਭਾਗੇ ਮੰਮੀ-ਡੈਡੀ ਕ੍ਰਿਸਮਸ ਲਈ ਕੋਈ ਦੂਜਾ ਖਿਡੌਣਾ ਖਰੀਦਣ ਲਈ ਮਜਬੂਰ ਹੋ ਗਏ। ਟਿਕਲ ਮੀ ਐਲਮੋ ਡੋਲ ਦੀ ਹੈਰਾਨੀਜਨਕ ਪ੍ਰਸਿੱਧੀ ਮੇਰੀ ਸਮਝ 'ਚ ਨਹੀਂ ਆਈ, ਪਰ ਇਹ ਮੰਗ ਤੇ ਪੂਰਤੀ ਦੇ ਅਰਥਸ਼ਾਸਤਰ ਦਾ ਵਧੀਆ ਉਦਾਹਰਨ ਹੈ। ਇਹੀ ਗੱਲ ਸਟਾਕ, ਬੌਂਡ, ਰੀਅਲ ਅਸਟੇਟ ਅਤੇ ਬੇਸਬਾਲ ਕਾਰਡਾਂ ਦੇ ਬਾਜ਼ਾਰਾਂ ਉੱਤੇ ਵੀ ਲਾਗੂ ਹੁੰਦੀ ਹੈ। ਨੰਬਰ 4 ਹੈ ਕਾਨੂੰਨ। ਉਦਾਹਰਨ ਦੇ ਤੌਰ 'ਤੇ ਅਕਾਊਂਟਿੰਗ, ਨਿਵੇਸ਼ ਅਤੇ ਬਾਜ਼ਾਰਾਂ ਦੀ ਤਕਨੀਕੀ ਮਾਹਰਤਾ ਦੇ ਸਹਾਰੇ ਕਾਰਪੋਰੇਸ਼ਨ ਦਾ ਇਸਤੇਮਾਲ ਵਿਸਫੋਟਕ ਵਾਧਾ ਪ੍ਰਦਾਨ ਕਰ ਸਕਦਾ ਹੈ। ਕੋਈ ਵੀ ਆਦਮੀ ਜਿਸ ਨੂੰ ਕਾਰਪੋਰੇਸ਼ਨ ਵੱਲੋਂ ਦਿੱਤੇ ਜਾਣ ਵਾਲੇ ਟੈਕਸ ਦੇ ਫਾਇਦਿਆਂ ਅਤੇ ਸੁਰੱਖਿਆ ਦਾ ਗਿਆਨ ਹੋਵੇ, ਉਹ ਬਹੁਤ ਜ਼ਿਆਦਾ ਤੇਜ਼ੀ ਨਾਲ ਤਰੱਕੀ ਕਰ ਅਮੀਰ ਬਣ ਸਕਦਾ ਹੈ, ਜਿਹੜੀ ਕਿਸੇ ਵਰਕਰ ਜਾਂ ਛੋਟੇ ਬਿਜ਼ਨਸ ਦੇ ਮਾਲਕ ਲਈ ਸੰਭਵ ਨਹੀਂ ਹੈ। ਇਸ 'ਚ ਉਤਨਾ ਹੀ ਅੰਤਰ ਹੁੰਦਾ ਹੈ ਜਿਤਨਾ ਪੈਦਲ ਚੱਲਣ ਵਾਲੇ ਜਾਂ ਉੱਡਣ ਵਾਲੇ ਵਿੱਚ। ਇਹ ਅੰਤਰ ਬਹੁਤ ਜ਼ਿਆਦਾ ਹੋ ਜਾਂਦਾ ਹੈ ਜਦੋਂ ਅਸੀਂ ਇਸ ਨੂੰ ਦੀਰਘਕਾਲੀਨ ਸੰਪਤੀ ਦੇ ਸੰਦਰਭ ਵਿੱਚ ਦੇਖਦੇ ਹਾਂ। ਨੰਬਰ 1, ਟੈਕਸ ਲਾਭ। ਇੱਕ ਕਾਰਪੋਰੇਸ਼ਨ ਕਈ ਇਹੋ ਜਿਹੀਆਂ ਚੀਜ਼ਾਂ ਕਰ ਸਕਦਾ ਹੈ ਜਿਹੜਾ ਇੱਕ ਵਿਅਕਤੀ ਨਹੀਂ ਕਰ ਸਕਦਾ, ਜਿਵੇਂ ਕਿ ਇਹ ਟੈਕਸ ਦੇਣ ਤੋਂ ਪਹਿਲਾਂ ਖਰਚ ਕਰ ਸਕਦਾ ਹੈ। ਇਹ ਮਹਾਰਤ ਦਾ ਇੱਕ ਇਹੋ ਜਿਹਾ ਖੇਤਰ ਹੈ ਜਿਹੜਾ ਬੜਾ ਰੋਮਾਂਚਕ ਹੈ, ਪਰ ਇਸ ਵਿੱਚ ਅੰਦਰ ਵੜਨਾ ਤਦੋਂ ਤਾਈਂ ਲੋੜੀਂਦਾ ਨਹੀਂ ਹੁੰਦਾ ਜਦੋਂ ਤਾਈਂ ਤੁਹਾਡਾ ਬਿਜ਼ਨਸ ਜਾਂ ਸੰਪਤੀ ਬਹੁਤ ਵੱਡੀ ਨਾ ਹੋਵੇ। ਵਰਕਰ ਕਮਾਉਂਦੇ ਅਤੇ ਟੈਕਸ ਚੁਕਾਉਂਦੇ ਹਨ ਤੇ ਫਿਰ ਜਿਹੜਾ ਕੁਝ ਬਚਦਾ ਹੈ, ਉਸ ਨਾਲ ਉਹ ਆਪਣਾ ਖਰਚ ਚਲਾਉਂਦਾ ਹੈ। ਇੱਕ ਕਾਰਪੋਰੇਸ਼ਨ ਕਮਾਉਂਦਾ ਹੈ, ਜਿਤਨਾ ਖਰਚ ਕਰ ਸਕਦਾ ਹੈ ਕਰਦਾ ਹੈ ਤੇ ਫਿਰ ਬਚੀ ਹੋਈ ਰਕਮ ਉੱਤੇ ਟੈਕਸ ਚੁਕਾਉਂਦਾ ਹੈ। ਇਹ ਅਮੀਰਾਂ ਦੁਆਰਾ ਇਸਤੇਮਾਲ ਕੀਤੇ ਜਾਣ ਵਾਲਾ ਸਭ ਤੋਂ ਵੱਡਾ ਕਾਨੂੰਨੀ ਬਚਾਅ ਦਾ ਰਾਹ ਹੈ। ਇਹਨਾਂ ਨੂੰ ਬਣਾਉਣਾ ਸੌਖਾ ਹੈ ਅਤੇ ਇਹ ਕੋਈ ਬਹੁਤ ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਬਸ਼ਰਤੇ ਕਿ ਤੁਹਾਡੇ ਕੋਲ ਆਪਣੇ ਆਪ ਦੇ ਨਿਵੇਸ਼ ਹੋਣ ਜਾਂ ਤੁਸੀਂ ਇਸ ਨੂੰ ਚੰਗਾ ਕੈਸ਼ ਫਲੋ ਦੇ ਰਹੇ ਹੋਵੋ।
ਉਦਾਹਰਨ ਵਾਸਤੇ, ਆਪਣੇ ਕਾਰਪੋਰੇਸ਼ਨ ਦਾ ਫਾਇਦਾ ਇਹ ਹੈ, ਘੁੰਮਣ ਜਾਣ ਦਾ ਪ੍ਰੋਗਰਾਮ ਹਵਾਈ ਵਿੱਚ ਬੋਰਡ ਮੀਟਿੰਗ ਬਣ ਜਾਂਦਾ ਹੈ। ਕਾਰ ਦਾ ਭੁਗਤਾਨ, ਬੀਮਾ, ਰਿਪੇਅਰ ਆਦਿ ਕੰਪਨੀ ਖਰਚ ਵਿੱਚ ਪਾ ਦਿੱਤੇ ਜਾਂਦੇ ਹਨ। ਹੈਲਥ ਕਲੱਬ ਦੀ ਮੈਂਬਰਸ਼ਿਪ ਵੀ ਕੰਪਨੀ ਖਰਚਾ ਹੈ। ਜ਼ਿਆਦਾਤਰ ਰੈਸਟੋਰੈਂਟ ਡਿਨਰ ਵੀ ਅੰਸ਼ਿਕ ਖਰਚ ਹਨ ਤੇ ਹੋਰ ਵੀ ਇਹੋ ਜਿਹੇ ਬੜੇ ਖਰਚੇ ਹਨ ਜਿਹੜੇ ਟੈਕਸ ਚੁਕਾਉਣ ਤੋਂ ਪਹਿਲਾਂ ਕੀਤੇ ਜਾਂਦੇ ਹਨ। ਨੰਬਰ 2, ਕਾਨੂੰਨੀ ਮੁਕੱਦਮਿਆਂ ਤੋਂ ਸੁਰੱਖਿਆ। ਅਸੀਂ ਇੱਕ ਕਾਨੂੰਨੀ ਸਮਾਜ 'ਚ ਰਹਿ ਰਹੇ ਹਾਂ। ਹਰ ਵਿਅਕਤੀ ਤੁਹਾਡੇ ਤੋਂ ਫਾਇਦਾ ਚਾਹੁੰਦਾ ਹੈ। ਅਮੀਰ ਲੋਕ ਆਪਣੇ ਕ੍ਰੈਡਿਟਸ ਤੋਂ ਆਪਣੀ ਜ਼ਿਆਦਾਤਰ ਸੰਪਤੀ ਨੂੰ ਛੁਪਾਉਣ ਲਈ ਕਾਰਪੋਰੇਸ਼ਨਜ਼ ਅਤੇ ਟਰੱਸਟ ਦਾ ਸਹਾਰਾ ਲੈਂਦੇ ਹਨ। ਜਦੋਂ ਵੀ ਕੋਈ ਕਿਸੇ ਅਮੀਰ ਆਦਮੀ ਉੱਤੇ ਦਾਅਵਾ ਠੋਕਦਾ ਹੈ, ਤਾਂ ਉਸ ਨੂੰ ਇਹ ਪਤਾ ਚੱਲਦਾ ਹੈ ਕਿ ਉਹ ਕਾਨੂੰਨੀ ਕਵਚ ਤੋਂ ਘਿਰਿਆ ਹੋਇਆ ਹੈ ਤੇ ਦਰਅਸਲ ਉਹ ਅਮੀਰ ਆਦਮੀ ਕੋਲ ਕੋਈ ਸੰਪਤੀ ਹੈ ਹੀ ਨਹੀਂ। ਉਹ ਹਰ ਚੀਜ਼ 'ਤੇ ਕਾਬੂ ਰੱਖਦੇ ਹਨ, ਪਰ ਉਹ ਕਿਸੇ ਚੀਜ਼ ਦੇ ਮਾਲਕ ਨਹੀਂ ਹੁੰਦੇ। ਗਰੀਬ ਅਤੇ ਮਿਡਲ ਕਲਾਸ ਲੋਕ ਹਰ ਚੀਜ਼ ਦੇ ਮਾਲਕ ਬਣਨ ਦੀ ਕੋਸ਼ਿਸ਼ ਕਰਦੇ ਹਨ ਅਤੇ ਇਸ ਲਈ ਜਦੋਂ ਉਹਨਾਂ 'ਤੇ ਦਾਅਵਾ ਠੋਕਿਆ ਜਾਂਦਾ ਹੈ, ਤਾਂ ਉਹ ਸਰਕਾਰ ਜਾਂ ਆਪਣੇ ਸਾਥੀ ਨਾਗਰਿਕਾਂ ਦੇ ਹੱਥ ਆਪਣੀ ਸੰਪਤੀ ਗੁਆ ਬੈਠਦੇ ਹਨ। ਉਹਨਾਂ ਨੇ ਰੋਬਿਨ ਹੁੱਡ ਦੀ ਕਹਾਣੀ ਤੋਂ ਇਹੀ ਸਿੱਖਿਆ ਹੈ ਕਿ ਅਮੀਰਾਂ ਤੋਂ ਵਸੂਲੋ, ਗਰੀਬਾਂ ਵਿੱਚ ਵੰਡ ਦਿਓ। ਇਸ ਕਿਤਾਬ ਦਾ ਟੀਚਾ ਇਹ ਨਹੀਂ ਹੈ ਕਿ ਕਾਰਪੋਰੇਸ਼ਨ ਬਣਾਉਣ ਦਾ ਢੰਗ ਦੱਸਿਆ ਜਾਵੇ, ਪਰ ਮੈਂ ਜ਼ਰੂਰ ਕਹਾਂਗਾ ਕਿ ਜੇਕਰ ਤੁਹਾਡੇ ਕੋਲ ਕਿਸੇ ਤਰ੍ਹਾਂ ਦੀਆਂ ਕਾਨੂੰਨੀ ਸੰਪਤੀਆਂ ਹਨ, ਤਾਂ ਤੁਸੀਂ ਜਿੰਨੀ ਛੇਤੀ ਹੋ ਸਕੇ ਕਾਰਪੋਰੇਸ਼ਨ ਵੱਲੋਂ ਦਿੱਤੇ ਜਾਣ ਵਾਲੇ ਫਾਇਦਿਆਂ ਅਤੇ ਸੁਰੱਖਿਆ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣ ਲਵੋ। ਇਸ ਵਿਸ਼ੇ ਉੱਤੇ ਕਈ ਪੁਸਤਕਾਂ ਲਿਖੀਆਂ ਗਈਆਂ ਹਨ ਜੋ ਇਹਨਾਂ ਦੇ ਫਾਇਦਿਆਂ ਬਾਰੇ ਵਿਸਤਾਰ ਨਾਲ ਦੱਸਦੀਆਂ ਹਨ ਤੇ ਕਾਰਪੋਰੇਸ਼ਨ ਬਣਾਉਣ ਲਈ ਲੋੜੀਂਦੀ ਪੌੜੀਆਂ ਨੂੰ ਵੀ ਸਮਝਾਉਂਦੀਆਂ ਹਨ। ਇੱਕ ਹੋਰ ਪੁਸਤਕ ਖਾਸ ਤੌਰ 'ਤੇ ਬੜੀ ਚੰਗੀ ਹੈ, Inc Think and Grow Rich। ਇਹ ਪੁਸਤਕ ਕਾਰਪੋਰੇਸ਼ਨ ਦੀ ਤਾਕਤ ਦਾ ਬਖੂਬੀ ਵਰਣਨ ਕਰਦੀ ਹੈ। ਫਾਈਨੈਂਸ਼ੀਅਲ IQ ਦਰਅਸਲ ਕਈ ਮਹਾਰਤਾਂ ਅਤੇ ਗੁਣਾਂ ਦਾ ਮੇਲ ਹੈ। ਮੈਂ ਤਾਂ ਇਹੀ ਕਹਾਂਗਾ ਕਿ ਇਹ ਉੱਤੇ ਦੱਸੀਆਂ ਗਈਆਂ ਚਾਰ ਤਕਨੀਕੀ ਮਹਾਰਤਾਂ ਦਾ ਮੇਲ ਹੈ, ਜਿਹੜਾ ਬੁਨਿਆਦੀ ਫਾਈਨੈਂਸ਼ੀਅਲ ਗਿਆਨ ਦਾ ਆਧਾਰ ਹੈ। ਜੇਕਰ ਤੁਸੀਂ ਬਹੁਤ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਇਹਨਾਂ ਮਹਾਰਤਾਂ ਦੇ ਮੇਲ ਤੋਂ ਤੁਹਾਡਾ ਫਾਈਨੈਂਸ਼ੀਅਲ ਗਿਆਨ ਬੜਾ ਵੱਧ ਜਾਵੇਗਾ। ਸੰਖੇਪ: ਕਾਰਪੋਰੇਸ਼ਨ ਦੇ ਮਾਲਕ, ਅਮੀਰ ਲੋਕ, ਕਾਰਪੋਰੇਸ਼ਨ ਦੇ ਲਈ ਕੰਮ ਕਰਨ ਵਾਲੇ ਵਰਕਰ। ਕਾਰਪੋਰੇਸ਼ਨ ਦੇ ਮਾਲਕ ਅਮੀਰ ਲੋਕ ਕਮਾਉਂਦੇ ਹਨ, ਨੰਬਰ 2 ਖਰਚ ਕਰਦੇ ਹਨ, ਨੰਬਰ 3 ਟੈਕਸ ਚੁਕਾਉਂਦੇ ਹਨ। ਕਾਰਪੋਰੇਸ਼ਨ ਦੇ ਲਈ ਕੰਮ ਕਰਨ ਵਾਲੇ ਵਰਕਰ ਪਹਿਲਾਂ ਕਮਾਉਂਦੇ ਹਨ, ਫਿਰ ਟੈਕਸ ਚੁਕਾਉਂਦੇ ਹਨ ਤੇ ਫਿਰ ਖਰਚ ਕਰਦੇ ਹਨ। ਤੁਹਾਡੀ ਸੰਪੂਰਨ ਫਾਈਨੈਂਸ਼ੀਅਲ ਰਣਨੀਤੀ ਦੇ ਲਈ ਅਸੀਂ ਤੁਹਾਡੀ ਸੰਪਤੀ ਦੇ ਚਾਰੇ ਪਾਸੇ ਕਾਰਪੋਰੇਸ਼ਨ ਦਾ ਕਵਚ ਲਪੇਟਣ ਦੀ ਬਹੁਤ ਜ਼ਿਆਦਾ ਸਲਾਹ ਦਿੰਦੇ ਹਾਂ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।